ਅੰਮ੍ਰਿਤਸਰ ਦੇ ਇਲਾਕਾ ਭੂਸ਼ਣਪੁਰਾ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰੀ ਗੁਰੂ ਰਵਿਦਾਸ ਜੀ ਦੇ ਪ੍ਰਗਟ ਦਿਵਸ ਦੇ ਮੌਕੇ ਤੇ ਸ੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਰ ਵਿਖੇ ਬਾਬਾ ਜੀ ਦੇ ਪ੍ਰਗਟ ਦਿਵਸ ਮੰਦਰ ਕਮੇਟੀ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਇਸ ਮੌਕੇ ਤੇ ਸਵੇਰ ਤੋਂ ਹੀ ਰਾਗੀ ਜਥਿਆਂ ਵੱਲੋਂ ਕੀਰਤਨ ਜਸ ਕੀਤਾ ਗਿਆ ਅਤੇ ਆਈਆਂ ਹੋਈਆਂ ਸੰਗਤਾਂ ਵਾਸਤੇ ਲੰਗਰ ਭੰਡਾਰੇ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਤੇ ਮੰਦਰ ਕਮੇਟੀ ਦੇ ਮੈਂਬਰਾਂ ਵੱਲੋਂ ਬਾਬਾ ਜੀ ਦੇ ਜੀਵਨ ਤੇ ਰੌਸ਼ਨੀ ਪਾਈ ਗਈ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਵਿੱਚ ਕਰਤਾ ਪੁਰਖ ਖਲੋਆ, ਬਾਲ ਨ ਵਿੰਗਾ ਹੋਆ, ਬਾਲ ਨ ਵਿੰਗਾ ਹੋਆ। ਊਹਾ ਸੱਚ ਹੋਵੈ, ਈਹਾ ਊਹਾ ਸੱਚ ਹੋਵੈ, ਜੋ ਮੰਗੈ ਠਾਕੁਰ ਆਪਣੇ ਸੇ ਸੋਈ ਸੋਈ ਦੇਵੈ, ਸੋਈ ਸੋਈ ਦੇਵੈ। ਵਿਛੜੇ ਕਹਿ ਰਵਿਦਾਸ ਆਸ ਕਹਿ ਰਵਿਦਾਸ।
ਓ ਮਨ ਚੋਂ ਮੈਨੂੰ ਮਾਰ ਮੁਕਾ ਦੇ, ਸਾਹਿਬਾ ਅਨਕ ਵਿਧੀ ਸਮਝਾ ਦੇ। ਗੁਣ ਗਾਈਏ ਤੇਰੇ ਦਿਨੇ ਰਾਤੀ ਮਾਲਕਾ।
ਇਹ ਦਰਬਾਰ ਦਾਤਿਆ, ਧੰਨੇ ਵਾਂਗੂ ਲਾ ਦੇ, ਬੇੜਾ ਪਾਰ ਦਾਤਿਆ।
ਦੇ ਦੇ ਕੇ ਦਾਤ ਮਾਲਕਾ, ਧੰਨੇ ਵਾਂਗੂ ਲਾ ਦੇ ਬੇੜਾ ਪਾਰ ਮਾਲਕਾ।
ਦਾ ਡੰਕਾ ਵੱਜਿਆ ਕੂਟਾਂ ਚਾਰ ਦਾਤਿਆ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਜੀ ਡਾਕਟਰ ਗੁਰਿੰਦਰਪਾਲ ਸਿੰਘ ਜੋਸਨ ਹੈ। ਅਮਰੀਕਾ ਤੋਂ ਆਇਆ, ਪਰ ਮੈਂ ਇਸੇ ਭੂਸ਼ਣਪੁਰੇ 'ਚ ਹੀ ਵੱਡਾ ਹੋਇਆ ਹਾਂ। ਅਸੀਂ ਇੱਥੇ ਸ਼ੁਰੂ ਤੋਂ ਰਹਿੰਦੇ ਰਹੇ, ਅਸੀਂ ਇਕੱਠੇ ਖੇਡਦੇ ਰਹੇ ਹਾਂ ਆਪਸ 'ਚ ਬਚਪਨ ਤੋਂ ਸਾਰੇ, ਤੇ ਤਕਰੀਬਨ 25-26 ਸਾਲ ਤੋਂ ਅਮਰੀਕਾ 'ਚ ਹਾਂ। ਤੇ ਸ਼ੁਰੂ ਤੋਂ ਹੀ ਥੋੜ੍ਹਾ ਲਿਖਣ ਦਾ ਸ਼ੌਂਕ ਸੀ ਕੇਸਰੀ ਫਿਲਮ ਜਿਹੜੀ ਬਣੀ, ਉਹ ਮੇਰੀ ਕਿਤਾਬ ਤੇ ਬਣੀ, ਅਕਸ਼ੇ ਕੁਮਾਰ ਦੀ। ਸਾਰਾ ਅਸੀਂ ਉੱਥੇ ਗੁਰਦੁਆਰਾ ਸਾਹਿਬ ਵੀ ਬਣਾ ਦਿੱਤਾ ਹੈ ਦੌਰਾ ਖੈਬਰ ਦੇ ਨਾਲ ਬਿਲਕੁਲ। ਤੇ ਕੱਲ੍ਹ ਰਾਤ ਹੀ ਮੈਂ ਵਾਪਸ ਆਇਆ ਹਾਂ। ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਉਦਾਸੀਆਂ ਕੀਤੀਆਂ ਸਨ, ਮੱਕੇ ਮਦੀਨੇ ਗਏ, ਉਸ ਤੋਂ ਬਾਅਦ ਬਗਦਾਦ ਦੇ ਵਿੱਚ ਉਹਨਾਂ ਦੀ ਯਾਦ 'ਚ ਇੱਕ ਗੁਰਦੁਆਰਾ ਸਥਾਪਿਤ ਕੀਤਾ ਗਿਆ ਸੀ, ਜੋ ਕਿ 1520 ਵਿੱਚ ਬਣਿਆ ਸੀ, ਪਰ ਹਾਲਾਤ ਖਰਾਬ ਹੋਣ ਕਰਕੇ ਉਹਨੂੰ ਢਾਹ ਦਿੱਤਾ ਗਿਆ, ਕਿਉਂਕਿ ਉੱਥੇ ਸਾਰੇ ਕੱਟੜ ਇੱਕੋ ਹੀ ਤਬਕਾ ਰਹਿੰਦਾ ਹੈ। ਪਰ ਅਸੀਂ ਉਹਨਾਂ ਨਾਲ ਸੰਪਰਕ ਕਰਕੇ ਹੁਣ ਦੁਬਾਰਾ 4 ਦਿਨ ਲਾ ਕੇ ਉਹਨਾਂ ਨੂੰ ਸਾਰੀ ਡਿਟੇਲ ਦੱਸੀ ਹੈ ਤੇ ਉਹ ਇਸ ਗੱਲ ਲਈ ਰਾਜੀ ਹੋ ਗਏ ਹਨ ਕਿ ਅਸੀਂ ਉੱਥੇ ਦੁਬਾਰਾ ਗੁਰਦੁਆਰਾ ਸਾਹਿਬ ਬਣਾ ਦਈਏ। ਤੇ ਤਕਰੀਬਨ ਤੁਸੀਂ ਕਹਿ ਲਓ 550 ਸਾਲ ਦੇ ਵਿੱਚ ਪਹਿਲੀ ਵਾਰੀ ਪਰਸੋਂ ਅਸੀਂ ਉੱਥੇ ਨਿਸ਼ਾਨ ਸਾਹਿਬ ਝੁਲਾ ਕੇ ਆਏ ਹਾਂ ਅਰਦਾਸ ਕਰਕੇ। ਇਹ ਪਹਿਲੀ ਵਾਰੀ ਇਤਿਹਾਸ ਦਾ ਮੌਕਾ ਹੋਇਆ। ਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ, ਇੱਕ ਆਪਣਾ ਆਗਮਨ ਦਿਵਸ ਮਨਾ ਰਹੇ ਹਾਂ। ਤੇ ਕਿਉਂਕਿ ਭਗਤ ਜੀ ਨੇ ਇਹ ਸਾਰੀ ਬਾਣੀ ਜਿਹੜੀ ਗੁਰੂ ਗ੍ਰੰਥ ਸਾਹਿਬ 'ਚ ਸ਼ਾਮਲ ਕੀਤੀ, ਗੁਰੂ ਨਾਨਕ ਸਾਹਿਬ ਜੀ ਨੇ ਕੀਤੀ ਸੀ, ਉਹਨਾਂ ਨੇ ਕਿਸੇ ਧਰਮ ਦਾ ਅਲੱਗ ਨਹੀਂ ਕੀਤਾ। ਉਹਨਾਂ ਨੇ ਇਹ ਦੇਖਿਆ ਵੀ ਇੱਕ ਅਕਾਲ ਪੁਰਖ ਰੱਬ ਨਾਲ ਕੌਣ ਜੁੜਿਆ ਹੈ, ਕਿਉਂਕਿ ਉਹਦਾ ਨਾਮ ਇੱਕੋ ਹੀ, ਉਹਨੂੰ ਤੁਸੀਂ ਅੱਲਾ ਕਹਿ ਲਓ, ਖੁਦਾ ਕਹਿ ਲਓ, ਰਾਮ ਕਹਿ ਲਓ, ਭਗਵਾਨ ਕਹਿ ਲਓ, ਪਰਮਾਤਮਾ ਕਹਿ ਲਓ, ਹੈ ਇੱਕੋ ਹੀ ਹੈ, ਔਰ ਇਹ ਨਾਮ ਅਸੀਂ ਵੱਖ-ਵੱਖ ਦਿੱਤੇ ਹੋਏ ਆ। ਤੇ ਗੁਰੂ ਨਾਨਕ ਸਾਹਿਬ ਨੇ ਉਹ ਬਾਣੀ ਨੂੰ ਇਕੱਠਾ ਕੀਤਾ ਤੇ ਜਿੱਦਾਂ ਉਹ ਜਿਹੜੇ ਨਾਮ ਤੇ ਦਰਜ ਹੈ, ਉੱਪਰ ਲਿਖਿਆ ਹੈ ਭਗਤ ਬਾਣੀ, ਪਰ ਗੁਰੂ ਗ੍ਰੰਥ ਸਾਹਿਬ 'ਚ ਜਿੰਨੇ ਵੀ ਭਗਤਾਂ ਦੀ ਜਾਂ ਮਹਾਂਪੁਰਸ਼ਾਂ ਦੀ ਬਾਣੀ ਦਰਜ ਹੈ, ਉਹ ਸਾਰੇ ਗੁਰੂ ਸਮਾਨ ਹਨ। ਅਸੀਂ ਇਸ ਲਈ ਕਹਿੰਦੇ ਹਾਂ ਗੁਰੂ ਮਾਨਿਓ ਗ੍ਰੰਥ। ਇਸ ਦਾ ਮਤਲਬ ਹੈ ਵੀ ਉਹ 'ਚ ਜਿਹੜਾ ਵੀ ਸ਼ਾਮਲ ਆ, ਉਸ ਦਾ ਲੈਵਲ ਗੁਰੂ ਸਾਹਿਬਾਨ ਦੇ ਬਿਲਕੁਲ ਬਰਾਬਰ ਹੈ, ਉਹ 'ਚ ਕੋਈ ਊਚ ਨੀਚ ਨਹੀਂ ਹੈਗੀ। ਤੇ ਉਹਨਾਂ ਨੇ ਬਹੁਤ ਸੋਹਣਾ ਆਪਣੀ ਬਾਣੀ 'ਚ ਵੀ ਬੜਾ ਕੁਛ ਕਿਹਾ, ਮਨੁੱਖਤਾ ਨੂੰ ਸਹੀ ਰਸਤੇ ਤੇ ਚੱਲਣ ਵਾਸਤੇ ਕਿਹਾ। ਜਿੱਦਾਂ ਹੁਣੇ ਭਾਈ ਸਾਹਿਬ ਨੇ ਐਜੂਕੇਸ਼ਨ ਦੀ ਗੱਲ ਕੀਤੀ ਹੈ, ਦੁਨੀਆ ਦੇ ਵਿੱਚ ਸਿੱਖ ਪੰਜਵੇਂ ਨੰਬਰ ਤੇ ਹਨ ਤੇ ਛੇਵੇਂ ਨੰਬਰ ਤੇ ਆਂਦੀ ਹੈ ਯਹੂਦੀ ਕੌਮ, ਜਿਹੜੀ ਆਬਾਦੀ 'ਚ ਬਹੁਤ ਥੋੜ੍ਹੀ ਹੈ, ਪਰ ਉਹ ਅੱਜ ਕਾਮਯਾਬ ਕਿਉਂ ਹੈ? ਕਿਉਂਕਿ ਉਹਨਾਂ ਦੀ ਐਜੂਕੇਸ਼ਨ ਸਿਸਟਮ ਸਭ ਤੋਂ ਉੱਪਰ ਹੈ। ਤੇ ਜੇ ਸਾਡੀ ਇੰਡੀਆ ਦੀਆਂ ਕਮਿਊਨਿਟੀਆਂ ਵੀ ਸਾਰੀਆਂ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਵੱਡੇ ਅਫਸਰ ਬਣਾਉਣਗੇ, ਤਾਂ ਹਰ ਕੋਈ ਤਰੱਕੀ ਕਰਕੇ ਉੱਪਰ ਜਾ ਸਕਦਾ ਹੈ। ਤੇ ਮੈਂ ਇਹੀ ਕਹਾਂਗਾ, ਅੱਜ ਦੇ ਸਪੈਸ਼ਲ ਜਿਹੜਾ ਗੁਰਪੁਰਬ ਮਨਾਇਆ ਜਾ ਰਿਹਾ, ਆਗਮਨ ਦਿਵਸ ਮਨਾ ਰਿਹਾ, ਔਰ ਤੇ ਸਭ ਸਰਬ ਸਾਂਝੀਵਾਲਤਾ ਦੇ ਨਾਲ ਇਕੱਠੇ ਹੋ ਕੇ ਰਲ ਮਿਲ ਕੇ ਅੱਗੇ ਚੱਲਣ। ਜਿੰਨੀ ਦੇਰ ਅਸੀਂ ਆਪਸ 'ਚ ਲੜਾਈ ਝਗੜੇ ਖਤਮ ਨਹੀਂ ਕਰਾਂਗੇ, ਅਸੀਂ ਅੱਗੇ ਨਹੀਂ ਵਧ ਸਕਦੇ। ਤੇ ਸਭ ਨੂੰ ਨਾਲ ਲੈ ਕੇ ਅੱਗੇ ਚੱਲਣਾ ਚਾਹੀਦਾ। ਮੇਰਾ ਇਹੀ ਸੰਦੇਸ਼ ਹੈ ਸਾਰਿਆਂ ਨੂੰ। ਚੰਗਾ ਜੀ।
ਮੈਂ ਹਕੂਮਤ ਰਾਏ, ਪ੍ਰਧਾਨ ਸ੍ਰੀ ਗੁਰੂ ਰਵਿਦਾਸ ਨੌਜਵਾਨ ਸਭਾ, ਹੈੱਡ ਆਫਿਸ ਭੂਸ਼ਣਪੁਰਾ ਤੋਂ ਸਾਰੀ ਸੰਗਤ ਨੂੰ ਜੈ ਗੁਰੂਦੇਵ, ਧੰਨ ਗੁਰਦੇਵ ਕਹਿੰਦਾ ਵਾਂ ਤੇ ਅੱਜ ਦੇ ਜਨਮ ਦਿਹਾੜੇ ਦੀ, ਮਹਾਰਾਜ ਦੇ ਆਗਮਨ ਪੁਰਬ ਦੀ ਸਾਰੇ ਹੀ ਸ਼ਹਿਰ ਵਾਸੀਆਂ ਅਤੇ ਪੂਰੇ ਹੀ ਵਿਸ਼ਵ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ। ਅੱਜ ਦਾ ਜਿਹੜਾ ਸ਼ੁਭ ਪਰਵ ਹੈ, ਉਹ ਇੱਥੇ ਗੁਰੂ ਰਵਿਦਾਸ ਮੰਦਿਰ ਹੈੱਡ ਆਫਿਸ ਭੂਸ਼ਣਪੁਰਾ ਵਿੱਚ ਬੜੇ ਹੀ ਸ਼ਰਧਾ ਤੇ ਭਾਵਨਾ ਨਾਲ ਸ਼ਹਿਰ ਦੇ ਵੱਖ-ਵੱਖ ਜਥੇਬੰਦੀਆਂ ਵੱਲੋਂ ਇਕੱਠ ਦੇ ਨਾਲ ਬੜੀ ਹੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾ ਰਿਹਾ ਇੱਥੇ ਮਨਾਇਆ ਜਾ ਰਿਹਾ ਹੈਗਾ। ਇੱਥੇ ਹੁਣ ਕੀਰਤਨ ਦਰਬਾਰ ਸਜਾਏ ਗਏ ਨੇ। ਗੁਰੂ ਮਹਾਰਾਜ ਦਾ ਜਿਹੜਾ ਲੰਗਰ ਹੈ, ਉਹ ਸਵੇਰ ਤੋਂ ਹੀ ਬੜੀ ਹੀ ਸ਼ਰਧਾ ਭਾਵਨਾ ਨਾਲ ਅਟੁੱਟ ਚੱਲ ਰਿਹਾ ਜੇਗਾ ਤੇ ਰਾਤੀ 12 ਵਜੇ ਤੱਕ ਚੱਲੇਗਾ। ਤੇ ਸਾਰੀ ਸੰਗਤਾਂ ਅੱਗੇ ਅਸੀਂ ਬੇਨਤੀ ਕਰਨਾ ਵਾ ਕਿ ਮੰਦਰ 'ਚ ਆ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਅਤੇ ਆਪਣਾ ਜੀਵਨ ਸਫਲਾ ਕਰੋ। ਧੰਨਵਾਦ ਜੀ।